ਪੁਲਿਸ ਪ੍ਰਸ਼ਾਸਨ।
Tarntaran ਦੇ ਅਧੀਨ ਆਉਂਦੇ ਥਾਣਾ ਕੱਚਾ ਪੱਕਾ ਦੇ ਏਐਸਆਈ ਦੇ ਉੱਤੇ ਇਲਜ਼ਾਮ ਲਗਾਏ ਗਏ ਨੇ। ਦੱਸ ਦਈਏ ਕਿ ਦਲਿਤ ਪਰਿਵਾਰ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ। ਦਲਿਤ ਪਰਿਵਾਰ ਦਾ ਕਹਿਣਾ ਹੈ ਕਿ ਦੂਜੀ ਧਿਰ ਦੇ ਵੱਲੋਂ ਉਹਨਾਂ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਪਹਿਲਾਂ ਉਹਨਾਂ ਦੀ ਕੁੱਟਮਾਰ ਕੀਤੀ ਗਈ, ਜਿਸ ਤੋਂ ਬਾਅਦ ਮਹਿਲਾ ਨੇ ਰੌਲਾ ਪਾ ਦਿੱਤਾ ਹੈ, ਤਾਂ ਫਿਰ ਦੂਸਰੀ ਧਿਰ ਖੇਤ ਵਿੱਚ ਪਹੁੰਚ ਜਾਂਦੀ ਹੈ ਤੇ ਖੇਤ ਦੇ ਵਿੱਚ ਕੰਮ ਕਰ ਰਹੇ ਉਸਦੇ ਪਤੀ ਦੇ ਨਾਲ ਵੀ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ। ਤੇ ਜਦੋਂ ਇਸ ਪੂਰੀ ਘਟਨਾ ਦੀ ਜਾਣਕਾਰੀ ਥਾਣਾ ਕੱਚਾ ਪੱਕਾ ਦੇ ਵਿੱਚ ਦਿੱਤੀ ਗਈ ਤਾਂ ਮੌਕੇ ਦੇ ਉੱਤੇ ਪਹੁੰਚੇ ਪੁਲਿਸ ਅਧਿਕਾਰੀ, ਜਿਸ ਦੇ ਵਿੱਚ ਏਐਸਆਈ ਵੀ ਮੌਜੂਦ ਸੀ, ਉਹਨਾਂ ਨੇ ਇਲਜ਼ਾਮ ਲਗਾਏ ਨੇ ਦਲਿਤ ਪਰਿਵਾਰ ਦੇ ਵੱਲੋਂ ਕਿ ਏਐਸਆਈ ਦੇ ਸਾਹਮਣੇ ਹੀ ਦੂਸਰੀ ਧਿਰ ਦੇ ਵੱਲੋਂ ਉਹਨਾਂ ਦੀ ਮਾਰ ਕੁਟਾਈ ਕਰਵਾਈ ਗਈ ਹੈ, ਜਿਹਦੇ ਚੱਲਦੇ ਇਸ ਮਾਮਲੇ ਦੇ ਵਿੱਚ ਭਗਵਾਨ ਵਾਲਮੀਕੀ ਸੰਘਰਸ਼ ਦਲ ਦੇ ਵੱਲੋਂ ਵੀ ਜਿਹੜਾ ਕਿ ਦਲਿਤ ਪਰਿਵਾਰ ਦੇ ਹੱਕ ਦੇ ਵਿੱਚ ਥਾਣੇ ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ ਹੈ ਤੇ ਜੰਮ ਕੇ ਨਾਅਰੇਬਾਜ਼ੀ ਕੀਤੀ ਹੈ ਤੇ ਪੀੜਤ ਪਰਿਵਾਰ ਨੂੰ ਇਨਸਾਫ ਦਿਵਾਉਣ ਦੀ ਮੰਗ ਕੀਤੀ ਗਈ ਹੈ, ਕਿਉਂਕਿ ਦਲਿਤ ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਦੇ ਉੱਤੇ ਅਤਿਆਚਾਰ ਕੀਤਾ ਗਿਆ। ਪਹਿਲਾਂ ਤਾਂ ਦੂਸਰੀ ਧਿਰ ਦੇ ਵੱਲੋਂ ਕੁੱਟਮਾਰ ਕੀਤੀ ਜਾਂਦੀ ਹੈ ਤੇ ਜਦੋਂ ਇਸ ਦੀ ਸ਼ਿਕਾਇਤ ਦਿੱਤੀ ਜਾਂਦੀ ਹੈ ਤਾਂ ਕਿ ਉਹਨਾਂ ਨੂੰ ਇਨਸਾਫ ਮਿਲ ਸਕੇ ਅਤੇ ਥਾਣੇ ਦੇ ਵਿੱਚ ਸ਼ਿਕਾਇਤ ਦਿੱਤੀ ਗਈ ਤਾਂ ਮੌਕੇ ਤੇ ਪਹੁੰਚੀ ਟੀਮ ਅਤੇ ਏਐਸਆਈ ਦੇ ਵੱਲੋਂ ਉਹਨਾਂ ਦਾ ਮਸਲਾ ਸੁਲਝਾਉਣ ਦੀ ਬਜਾਏ, ਉਹਨਾਂ ਦੀ ਸ਼ਿਕਾਇਤ ਸੁਣਨ ਦੀ ਬਜਾਏ ਬਲਕਿ ਦੂਸਰੀ ਧਿਰ ਦਾ ਸਾਥ ਦਿੱਤਾ ਤੇ ਉਹਨਾਂ ਦੇ ਸਾਹਮਣੇ ਹੀ ਜਿਹੜੀ ਕਿ ਅ, ਪੁਲਿਸ ਦੇ ਸਾਹਮਣੇ ਹੀ ਉਹਨਾਂ ਦੀ ਜਿਹੜੀ ਕਿ ਕੁੱਟਮਾਰ ਕਰਵਾਈ ਗਈ ਹੈ। ਤੇ ਇਸ ਅ, ਦੇ ਚੱਲਦੇ ਹੋਏ ਜਿਹੜੇ ਕਿ ਇਸ ਪੀੜਤ ਪਰਿਵਾਰ ਦੇ ਹੱਕ ਦੇ ਵਿੱਚ ਵਾਲਮੀਕੀ ਦੇ ਵੱਲੋਂ ਜਿਹੜਾ ਕਿ ਪੂਰਾ ਸਾਥ ਦਿੱਤਾ ਜਾਂਦਾ ਤੇ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਤੇ ਜਦੋਂ ਇਸ ਪੂਰੀ ਘਟਨਾ ਨੂੰ ਲੈ ਕੇ ਦੂਜੀ ਧਿਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਸਾਡੇ ਤੇ ਲੱਗੇ ਸਾਰੇ ਇਲਜ਼ਾਮ ਗਲਤ ਨੇ, ਜਿਹੜੇ ਕਿ ਉਹਨਾਂ ਦਾ ਪੈਸਿਆਂ ਦਾ ਲੈਣ ਦੇਣ ਸੀ, ਜਿਹਦੇ ਚੱਲਦੇ ਸਾਰਾ ਲੜਾਈ ਝਗੜਾ ਹੋਇਆ। ਤਾਂ ਉੱਥੇ ਹੀ ਇਸ ਪੂਰੀ ਘਟਨਾ ਨੂੰ ਲੈ ਕੇ ਪੁਲਿਸ ਅਧਿਕਾਰੀਆਂ ਦੇ ਵੱਲੋਂ ਕਿਹਾ ਗਿਆ ਕਿ ਦੋਨੇ ਧਿਰਾਂ ਦੇ ਬਿਆਨ ਸੁਣਨ ਤੋਂ ਬਾਅਦ ਜਿਹੜੀ ਕਿ ਅਗਲੀ ਕਾਰਵਾਈ ਉਹ ਕੀਤੀ ਜਾਵੇਗੀ। ਤਾਂ ਦੇਖਣਾ ਹੋਵੇਗਾ ਕਿ ਦਲਿਤ ਪਰਿਵਾਰ ਨੂੰ ਜਿਹੜਾ ਕਿ ਕੀ ਇਨਸਾਫ ਮਿਲਦਾ ਹੈ। ਅ, ਦਲਿਤ ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਦੇ ਨਾਲ ਜਿਹੜਾ ਕਿ ਅਤਿਆਚਾਰ ਕੀਤਾ ਗਿਆ, ਕੁੱਟਮਾਰ ਕੀਤੀ ਗਈ ਹੈ।
ਆ ਵੇਖ ਇੱਧਰ ਸਾਡਾ ਜਲੂਸ ਕੱਢਣ ਦੀ ਪੁਲਿਸ ਆ। ਇਹ ਅਸੀਂ ਧਰਨਾ ਲਾਇਆ ਤੇ ਆ ਵੇਖੋ ਸੁਖਵਿੰਦਰ ਸਿੰਘ ਧਮ ਧਮਕੀਆਂ ਦੇ ਆਂਦਾ, ਪਰਚਾ ਪਰਚੇ ਕੱਟਣ ਦੀ ਧਮਕੀ ਖੁਦ ਇਹਨੇ ਕਟਾਇਆ। ਅਸੀਂ ਸਾਰੇ ਤਿਆਰ ਆ, ਪਰਚਾ ਕੱਟ ਦੇਣ, ਕੋਈ ਗੱਲ ਨਹੀਂ।
ਇਹ ਤੇ ਬੋਲਦੇ ਬਹੁਤ ਬਦਤਮੀਜ਼ੀ।
ਇਹਨਾਂ ਗਰੀਬਾਂ ਨੂੰ ਕੁੱਟਣ ਵਾਸਤੇ, ਗਰੀਬਾਂ ਨੂੰ ਕੁੱਟਦੇ ਆਪ ਕੋ ਖੋਲੇ ਕੱਟਣ ਵਾਲੇ।
ਨਾ ਪੁਲਿਸ ਨੇ ਆਪ ਜਾ ਕੇ ਵਿੱਚ ਕਟਾਇਆ, ਸਿੱਧੀ ਗੱਲ।
ਸੁਖਵਿੰਦਰ ਨੇ ਕਟਾਇਆ ਬੰਦਾ ਖਲੋ ਕੇ।
ਗੋਲ ਖਲੋ ਕੇ ਕਟਾਇਆ।
ਉਹ ਕਰੋ ਗੱਲ।
ਖਲੋ ਕੇ ਲਾਗੇ ਖਲੋ ਕੇ ਕਟਾਇਆ ਨਹੀਂ, ਲਾਗੇ ਖਲੋ ਕੇ ਇਹਨੇ ਪੈਸੇ ਖਾਦੇ ਲੈ ਕੇ ਉਤੋਂ। ਇਹ ਮਲਟੀਆਂ ਦੀ ਖਲੋ ਖਲੋ ਕੇ ਕਟਾਇਆ ਨਹੀਂ ਗੱਲ। ਇਹਨੂੰ ਪੁੱਛ ਨਹੀਂ ਸਕਦਾ।
ਮੈਂ ਡੀਜੀਪੀ ਤੱਕ ਜਾਣਾ ਜੇ ਹੁਣ।
ਮੈਂ ਇਹਨਾਂ ਦੇ ਇਹਨਾਂ ਦੇ ਕਾਰਵਾਈ ਕਰਾਉਣੀ ਆ, ਮੈਂ ਡੀਜੀਪੀ ਤੱਕ ਜਾਣਾ ਜਾਣਾ। ਇਹਨਾਂ ਕੋਲ ਖੋ ਕੇ ਕਟਾਇਆ ਬੰਦਾ,
ਖਲੋ ਕੇ ਕਟਾਇਆ ਮੈਨੂੰ ਇਹਨੇ।
ਆ ਵੇ ਬੰਦੇ ਨੇ ਲਾਸ਼ਾਂ ਮਾਰੀਆਂ ਇੱਕ ਕੁੱਤੀ ਆ ਕੇ।
ਸਾਰਾ ਭਾਈ ਕੰਮ ਇਹਨਾਂ ਕੀਤਾ ਆਪ ਕੋਲ ਖਲੋ ਪੁਲਿਸ ਵਾਲੇ ਆਪ ਗਏ ਨਾਲ ਇਹਨਾਂ ਕੋਲ ਖਲੋ ਕੋਲ ਕਟਾਇਆ ਜਾ ਕੇ ਇਹਨਾਂ ਨੇ ਸਹਿ ਲੈ ਕੇ ਉਹਦੀ ਇਹਨਾਂ ਬਾਅਦ ਚ ਫੇਰ ਇਹਨਾਂ ਕੁੱਟਿਆ।
ਆ ਵੇ ਲਾਸ਼ਾਂ ਪਾਈਆਂ ਇਹਨਾਂ ਨੇ।
ਵੇਖੋ ਕੀ ਬਣਿਆ ਇਹਦਾ ਮੁੰਡੇ ਦਾ।
ਪੁਲਿਸ ਪ੍ਰਸ਼ਾਸਨ ਗਰੀਬਾਂ ਧੱਕਾ ਕਰਨ ਵਾਲੀ ਮੁਰਦਾਬਾਦ, ਗਰੀਬਾਂ ਧੱਕਾ ਕਰਨ ਵਾਲੀ।
ਕੀ ਨਾਂ ਹੈ ਜੀ?
ਕੁਲਵਿੰਦਰ ਕੌਰ।
ਕਿਹੜਾ ਪਿੰਡ ਜੀ?
ਕੱਚਾ ਪੱਕਾ।
ਤੁਹਾਡਾ ਜਿਹੜਾ ਝੱਗਾ ਪਾਟਾ, ਕੀ ਗੱਲ ਹੋਈ ਹੈ?
ਹਾਂਜੀ ਵੀਰ, ਉਹ ਮੈਨੂੰ ਨਾ ਇਸ ਤਰ੍ਹਾਂ ਦੇ ਹੀ ਮੁੰਡੇ ਆਪਦੇ ਬਾਹਰ ਕੱਢ। ਮੈਂ ਕਿਹਾ ਮੁੰਡੇ ਸਾਡੇ ਘਰੇ ਨਹੀਂ ਹੈਗੇ।
ਹੂੰ
ਕਹਿੰਦੇ ਸੀ ਕੱਢੋ, ਮੈਂ ਕਿਹਾ ਨਹੀਂ ਹੈਗੇ। ਕਹਿੰਦਾ ਮੈਂ ਤੇਰੇ ਮੂੰਹ ਤੇ ਚਪੇੜ ਮਾਰਨੀ ਏ।
ਹੂੰ
ਮੈਂ ਕਿਹਾ ਮਾਰ ਕੇ ਵੇਖ। ਤੇ ਇਥੋਂ ਮੈਨੂੰ ਮੈਨੂੰ ਚਪੇੜ ਮਾਰਨ ਲੱਗਾ ਤੇ ਮੈਂ ਵੀ ਅੱਗੋਂ ਫੜ ਲਿਆ ਤੇ ਮੇਰੇ ਇੱਥੇ ਹੱਥ ਪਾ ਕੇ ਤੇ ਕਮੀਜ਼ ਪਾੜਤਾ।
ਹੂੰ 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 ਤੁਸੀਂ ਕੌਣ ਕੌਣ ਘਰ 'ਚ ਮੌਜੂਦ ਹੀ ਹੋ?
ਮੇਰੀ ਕੁੜੀ ਦੇ ਵੀ ਗਲ ਪਏ ਨੇ। ਹਾਂਜੀ। ਮੈਂ ਤੇ ਮੇਰੀ ਗੁੜੀਆ, ਹਾਂਜੀ।
ਦੋ ਜਣੇ ਸੀ ਘਰ 'ਚ ਉਦੋਂ? ਉਹ ਕਿੰਨੇ ਜਣੇ ਸੀ?
ਉਹ ਦੋ ਜਣੇ।
ਕਿੱਥੋਂ ਦੇ ਰਹਿਣ ਵਾਲੇ ਹੋ?
ਉਹ ਕੱਚੇ ਪੱਕੇ ਦੇ।
ਝੱਗਾ ਉਹਨਾਂ ਨੇ ਪਾੜਿਆ ਤੁਹਾਡਾ?
ਹਾਂਜੀ।
ਤੁਸੀਂ ਫਿਰ ਰੌਲਾ ਰੌਲਾ ਨਹੀਂ ਪਾਇਆ?
ਨਹੀਂ, ਮੈਂ ਹੀ ਪਾਇਆ ਸੀ ਰੌਲਾ, ਕੋਈ ਨਹੀਂ ਆਇਆ ਸਾਡੀ ਗੱਲ ਸੁਣ ਕੇ।
ਹੂੰ
ਜਿਨ੍ਹਾਂ ਨੇ ਸਾਡੇ ਪਹਿਲੋਂ ਵੀ ਵਾ- ਇਹਨਾਂ ਕੀਤਾ ਸੀ, ਰਾਜੀਨਾਮਾ ਹੋ ਗਿਆ, ਹੁਣ ਫੇਰ ਸਾਡੇ ਤੇ ਦੂਰੀ ਵਾਰ ਇਹਨਾਂ ਇਹ ਕੰਮ ਕੀਤਾ।
ਘਰੇ ਕੌਣ ਕੌਣ ਸੀ ਤੁਸੀਂ ਉਦੋਂ?
ਮੈਂ ਤੇ ਮੇਰੀ ਗੁੱਡੀਆ ਹੀ ਸੀ।
ਕਿੰਨੀ ਕੁ ਆ ਬੇਟੀ ਤੁਹਾਡੀ ਉਮਰ?
ਉਹ ਹੈਗੀ ਵੀਹਾਂ ਕੁ ਸਾਲਾਂ ਦੀ।
ਉਹਨਾਂ ਨੂੰ ਵੀ ਕੋਈ ਗੱਲਬਾਤ ਹੋਈ?
ਹਾਂਜੀ, ਉਹਨਾਂ ਨੂੰ ਵੀ ਗਾਲਾਂ ਗੁਲਾਂ ਕੱਢਦੇ ਸੀ, ਉਹਨਾਂ ਦੇ ਵੀ ਹੱਥੋਂ ਪਾਈ ਪੈਂਦੇ ਸੀ।
ਹੁਣ ਕੀ ਮੰਗ ਕਰਦੇ ਜੋ?
ਅਸੀਂ ਇਹੋ ਆਣੇ ਵੀ ਸਾਨੂੰ ਜੋ ਸਾਫ ਚ ਮਿਲਣਾ ਚਾਹੀਦਾ।
ਅੱਜ ਹੁਣ ਤੁਸੀਂ ਇੱਥੇ ਧਰਨਾ ਲਗਾਉਣ ਲੱਗੇ, ਇੱਥੇ ਵੀ ਬੜੀ ਬਹਿਸਬਾਜ਼ੀ ਹੋਈ, ਕੀ ਗੱਲ ਹੋਈ ਇੱਥੇ?
ਇੱਥੇ ਤੁਹਾਨੂੰ ਪਤਾ ਹੀ, ਜਦੋਂ ਸਾਡੀ ਕੋਈ ਸੁਣਵਾਈ ਨਹੀਂ ਹੈਗੀ ਤੇ ਸੁਣਵਾਈ ਸਾਰੀ ਜਿਹਨੇ ਪੈਸੇ ਦੇਣੇ ਉਹਦੀ ਏ, ਮਾੜੇ ਬੰਦੇ ਦੀ ਕੋਈ ਨਹੀਂ ਹੈਗੀ।
ਹੂੰ ਹੂੰ ਕੀ ਮੰਗ ਕੀ ਕਰਦੇ ਜੋ?
ਮੰਗ ਇਹੋ ਕਰਦੇ ਵੀ ਆ ਵੇਖ ਲਓ ਹੁਣ ਸਾਨੂੰ ਵੀ ਆ ਆ ਗਲੇ ਤੇ ਵੀ ਆ ਆ ਗਲ ਵੇਖੋ,
ਹੂੰ
ਇਹਨਾਂ ਦੇ ਵੀ ਉਹ ਵੇਖ ਲਓ।
ਕੀ ਨਾਂ ਹੈ ਤੁਹਾਡਾ?
ਗੁਰਮੁਖ ਸਿੰਘ ਜੀ।
ਪਿੰਡ ਕਿਹੜਾ ਜੀ?
ਕੱਚਾ ਪੱਕਾ ਜੀ।
ਕੀ ਗੱਲ ਹੋਈ ਆ ਜਿਹੜਾ ਧਰਨਾ ਤੁਸੀਂ ਲਗਾਇਆ?
ਗੱਲ ਇਹ ਹੋਈ ਆ ਵੀ ਮੇਰੇ ਪਹਿਲਾਂ ਆਇਆ ਖੇਤ, ਖੇਤ ਆਣ ਕੇ ਗਲ ਪਿਆ, ਪਹਿਲਾਂ ਇਹਨੇ ਕੁੱਟ ਲਿਆ ਆਪ, ਮੁੜ ਕੇ ਆਏ ਮੁਲਾਜ਼ਮ, ਉਸੇ ਵੇਲੇ ਮੁਲਾਜ਼ਮ ਆ ਜਾਂਦੇ ਆ, ਪਹਿਲਾਂ ਨਹੀਂ, ਪਹਿਲਾਂ ਵੀ ਆ ਸਕਦੇ ਸੀ।
ਹੂੰ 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 ਹੂੰ
ਇਹਨਾਂ ਨੇ ਇਹ ਹੀ ਵੀ ਇਹਨੂੰ ਇਹਨੂੰ ਕੁੱਟ ਕੁੱਟ ਲੈਣ ਦਿਓ।
ਹੂੰ
ਅੱਛਾ, ਜਦੋਂ ਉਹਨੇ ਕੁੱਟ ਲਿਆ ਤੇ ਮੁੜ ਕੇ ਆਇਆ ਮੁੰਡਾ ਇੱਥੇ ਮੁਲਾਜ਼ਮ, ਉਹਨੇ ਆਉਂਦਿਆਂ ਮੇਰੇ ਚਪੇੜਾਂ ਧਰਨ ਡੈ ਪਿਆ। ਕੋਈ ਕਸੂਰ ਨਹੀਂ ਮੇਰਾ ਪੁੱਛਿਆ, ਕੀ ਗੱਲ ਆ, ਕੋਈ ਪੈਸੇ ਦੇਣੇ ਆ, ਫਲਾਣ ਆ, ਢੀਂਗ ਆ। ਮਹਾ ਇਹ ਬੰਦੇ ਦੇ ਪੈਸੇ ਮੈਂ ਦਵਾਨੀ ਦਵਾਨੀ ਕਰਕੇ ਦਿੱਤੇ ਆ, ਕੋਈ ਇੱਕ ਰੁਪਈਆ ਤਾਂ ਹੀ ਨਹੀਂ ਇਸ ਬੰਦੇ ਦਾ ਮੈਂ ਰਹਿਣ ਦਿੱਤਾ ਰਹਿਣ ਦਿੱਤਾ।
ਹੂੰ ਹੂੰ
ਇਹ ਪੈਸੇ ਸਾਡੇ ਵੱਲ ਕਈ ਕਿਸੇ ਨੂੰ ਆਂਦਾ ਮੈਂ ਇਹਨਾਂ ਤੋਂ ਕਰੋੜ ਲੈਣਾ ਹੈ, ਮੈਂ ਇੰਨੇ ਲੈਣੇ ਆ, ਇਸ ਤਰ੍ਹਾਂ ਕਰੀ ਜਾਂਦਾ।
ਤੁਹਾਡੀ ਕੁੱਟਮਾਰ ਕਿਹਨੇ ਕਿਹਨੇ ਕੀਤੀ? ਕੀ ਕਹਿ ਰਹੇ ਪੁਲਿਸ ਮੁਲਾਜ਼ਮ ਨੇ ਵੀ ਕੀਤੀ?
ਹਾਂਜੀ, ਹੁਣ ਮੁਲਾਜ਼ਮ ਨੇ ਫੁੱਲ ਕੁੱਟਿਆ ਉੱਥੇ।
ਅੱਛਾ, ਜਿਹੜਾ ਘਰ ਤੁਹਾਡੇ ਘਰ ਦਿਆਂ ਦਾ ਕਮੀਜ਼ ਪਾਟਾ, ਉਹ ਕੀ ਗੱਲ ਹੋਈ?
ਉਹ ਮੈਂ ਜਦੋਂ ਸਾਨੂੰ ਕੁੱਟ ਕੇ ਫਿਰ ਮਗਰ ਗਿਆ, ਮੁੰਡਿਆਂ ਨੂੰ ਲੱਭਦਾ ਫਿਰਦਾ ਰਿਹਾ,
ਮੁੰਡਿਆਂ ਨੂੰ ਲੱਭਦਾ ਏ,
ਹੂੰ
ਮੁੰਡਿਆਂ ਨੂੰ ਫਿਰ ਇਹਨਾਂ ਦੇ ਘਰੇ ਗਿਆ, ਮੁੰਡੇ ਬਾਹਰ ਕੱਢੋ।
ਮੁੰਡਿਆਂ ਨੂੰ ਆਂਦਾ ਸੀ ਅੰਦਰੋਂ ਕੱਢੋ।
ਹੂੰ
ਅੱਛਾ, ਇਹਨੇ ਆਹ ਮੁੰਡੇ ਨਹੀਂ ਇੱਥੇ ਹੈਗੇ ਤੇ ਇਹ ਇਹ ਬੋਲੀ ਆ ਤੇ ਗਾੜੀਆਂ ਦੇ ਗੱਲ ਪੈ ਗਿਆ ਵੀ ਤੂੰ ਬੋਲਦੀ ਕਿਉਂ?
ਆਂਦਾ ਮੈਂ ਤੇਰੇ ਮੂੰਹ ਤੇ ਚਪੇੜ
ਹੂੰ
ਅੱਛਾ, ਬੋਲਣਾ ਤੇ ਹੈਗਾ ਹੀ ਆ, ਜਦੋਂ
ਮਾਰਨੀ।
ਹੂੰ
ਤੂੰ ਘਰ ਆੜ ਕੇ ਸਾਨੂੰ ਧਮਕੀਆਂ ਦੇਣ ਡਿਆ, ਗੋਲੀਆਂ ਮਾਰ ਦਾਂਗੇ, ਉਹ ਕਰ ਦਾਂਗੇ, ਮੈਂ ਕਰ ਦੂੰਗਾ, ਮੁੰਡੇ ਇਕੱਠੇ ਕਰੀ ਫਿਰਦਾ ਗੱਲ ਪਵਾਉਣ ਨੂੰ।
ਹੁਣ ਧਰਨਾ ਲਾਇਆ, ਕੀ ਮੰਗ ਕੀ ਕਰਦੇ ਜੀ?
ਮੰਗ ਇਹ ਕਰਦੇ ਆ ਵੀ ਸਾਡਾ ਪਹਿਲਾਂ ਕਸੂਰ ਲੱਭੋ, ਫੇਰ ਮੈਨੂੰ ਜਿਹੜਾ ਕੱਟਾ
ਹੂੰ
ਇਹਦੇ ਤੇ ਬੰਦੇ ਤੇ ਪਰਚਾ ਕੀਤਾ ਵੇ।
ਕੁੱਟ ਲਿਆ ਜੇ, ਕਾਹਦੇ ਤੋਂ ਕੁੱਟਿਆ ਜੇ?
ਉਹ
ਸਾਰਾ ਪਿੰਡ ਕਹਿਣ ਡਿਆ ਵੀ ਇਹਦਾ ਦੀਵਾਨੀ ਨਹੀਂ ਦੇਣੀ।
ਉਹ ਉਹ ਕਿੱਥੋਂ ਦਾ ਰਹਿਣ ਵਾਲਾ ਜਿਹਦੇ ਨਾਲ ਤੁਹਾਡਾ ਝਗੜਾ ਹੋਇਆ?
ਇੱਥੋਂ ਕੱਚੇ ਪੱਕੇ ਦਾ ਹੀ ਹੈ ਜੀ, ਪ੍ਰਦੀਪ ਸਿੰਘ।
ਕੀ ਨਾਂ ਉਹਦਾ? ਤੁਸੀਂ ਕੰਪਲੇਂਟ ਦਿੱਤੀ ਆ ਕੱਚੇ ਪੱਕੇ?
ਹਾਂ, ਉਹਦੀ ਦਿੱਤੀ, ਜਦੋਂ ਉਹਨੇ ਮੈਨੂੰ ਕੁੱਟਿਆ ਤੇ ਮੈਂ ਇੱਥੇ ਫਿਰ ਕੰਪਲੇਂਟ ਦਿੱਤੀ ਆ।
ਕੋਈ ਕਾਰਵਾਈ ਕੀਤੀ ਆ?
ਨਾ ਜੀ, ਕੋਈ ਨਹੀਂ। ਇਹ ਮੈਂ ਦਿਲਬਾਗ ਸਿੰਘ ਸਰਪੰਚ ਵਾਲਾ ਆਖਿਆ ਆ ਜਾ ਹਿਸਾਬ ਕਰ ਲਾ, ਅੱਗੇ ਵੀ ਉਹਨਾਂ ਦੇ ਘਰ ਹਿਸਾਬ ਹੁੰਦਾ, ਉਧਰ ਇਹ ਜਾਂਦਾ ਨਹੀਂ, ਉਧਰ ਤਾਂ ਨਹੀਂ ਜਾਂਦਾ ਵੀ ਮੇਰੇ ਮੇਰੇ ਘਬਲੇ ਨਹੀਂ ਵੱਜਣੇ, ਘਬਲੇ ਨਹੀਂ ਵੱਜਣੇ, ਇਹ ਕਰਕੇ ਨਹੀਂ ਜਾਂਦਾ।
ਹੂੰ ਹੂੰ ਕੀ ਨਾਂ ਜੀ ਵੀਰ ਜੀ?
ਮੇਰਾ ਨਾਮ ਗੁਰਭੇਜ ਸਿੰਘ ਗੋਪਾਲਾ, ਭਗਵਾਨ ਵਾਲਮੀਕ ਏਕਤਾ ਸੰਘਰਸ਼ ਦਲ ਦਾ ਅ, ਯੂਥ ਚੇਅਰਮੈਨ ਪੰਜਾਬ ਦਾ ਜੀ।
ਅੱਜ ਥਾਣਾ ਕੱਚਾ ਪੱਕਾ ਦੇ ਅਗਾੜੀ ਜਿਹੜਾ ਰੋਡ ਜਾਮ ਕੀਤਾ ਜਾ ਰਿਹਾ ਸੀ ਤੇ ਕੀ ਗੱਲ ਸੀ ਉਹ?
ਇਹ ਸਰ ਗੱਲ ਹੋਈ ਆ ਕੱਚੇ ਪੱਕੇ, ਪ੍ਰਦੀਪ ਸਿੰਘ ਆ, ਉਹਨੇ ਮਜ਼ਦੂਰ ਬੰਦਾ ਗੁਰਮੁਖ ਸਿੰਘ, ਉਹਨੂੰ ਖੇਤਾਂ ਜਾ ਕੇ ਕੁੱਟਿਆ, ਉਹਦੀ ਘਰ ਵਾਲੀ ਦੇ ਵੀ ਝੱਗੇ ਪਾੜਿਆ ਤੇ ਉਹਦੇ ਗਲ ਘੁੱਟਿਆ, ਉਹਨੂੰ ਵੀ ਕੁੱਟਿਆ, ਪੁਲਿਸ ਦੇ ਹਾਜ਼ਰੀ ਵਿੱਚ ਕੁੱਟਿਆ ਗਿਆ। ਪੰਜ ਉਸੇ ਵੇਲੇ ਹੀ ਉਹਨੇ ਕੁੱਟਣ ਦਾ, ਉਸੇ ਵੇਲੇ ਪੁਲਿਸ ਆ ਗਈ ਆ। ਇਹਨਾਂ ਦੀ ਮਿਲੀ ਭੁਗਤ ਚੱਲਣ ਦੀ ਆ ਜੀ। ਇਹਨਾਂ ਨੇ ਇਹਨਾਂ ਗਰੀਬ ਨਾਲ ਧੱਕਾ ਕੀਤਾ। ਇਹਦੇ ਸਬੰਧ ਵਿੱਚ ਅਸੀਂ ਧਰਨਾ ਲਾਇਆ ਵਾ, ਕੋਈ ਕਾਰਵਾਈ ਨਹੀਂ ਹੁੰਦੀ। ਕੱਲ੍ਹ ਦੀ ਸਵੇਰੇ ਨੌ ਵਜੇ ਦੀ ਗੱਲ ਆ ਤੇ ਹੁਣ ਵੇਖ ਲਓ ਟਾਈਮ ਕਿੰਨਾ ਹੋ ਗਿਆ, ਅਜੇ ਤੱਕ ਕੋਈ ਇਹਨਾਂ ਨੇ ਸੁਣਵਾਈ ਨਹੀਂ ਕੀਤੀ। ਉਲਟਾ ਇਹਨੂੰ ਚੁੱਕ ਕੇ ਲੈ ਗਏ, ਪੁਲਿਸ ਵਾਲਿਆਂ ਨੇ ਕੁੱਟਿਆ ਇਹਨੂੰ।
ਹੂੰ ਵਿੱਚ ਗੱਲਬਾਤ ਚੱਲਣ ਡਈ ਕਿ ਪੁਲਿਸ ਵਾਲਿਆਂ ਨੇ ਜਿਹੜੇ ਪੈਸੇ ਲਏ ਹੋਏ, ਉਹ ਗੱਲ ਕੀ?
ਹਾਂਜੀ ਹਾਂਜੀ, ਪੈਸੇ ਉਹ ਲੈਂਦੇ ਉਹਦੇ ਪ੍ਰਦੀਪ ਕੋਲੋਂ, ਸ਼ਰਾਬ ਸ਼ਰੂਬ ਪੀਂਦੇ, ਸਾਰਾ ਕੁਝ ਆ।
ਕਿੰਨੇ ਜਣਿਆਂ ਨੇ ਜਿਹੜਾ ਬੰਦਾ ਜਿਹਨੂੰ ਕਹਿ ਰਿਹਾ ਕਿ ਕੁੱਟਿਆ ਪੁਲਿਸ ਵਾਲਿਆਂ ਨੇ, ਕੀ ਕਰਨ ਨੂੰ ਕੁੱਟਿਆ ਉਹਨੂੰ ਤੇ ਕੀ ਗੱਲ?
ਇਹਨਾਂ ਦਾ ਕੋਈ ਪੈਸਿਆਂ ਦਾ ਕੋਈ ਲੈਣ ਦੇਣ ਸੀ, ਪਰ ਪੈਸੇ ਉਹ ਆਂਦਾ ਮੈਂ ਕੋਈ ਨਹੀਂ ਦੇਣਾ। ਉਹਦਾ ਮੁੰਡਾ ਸੱਤ ਸਾਲ ਉਹਦੇ ਨਾਲ ਕੰਮ ਤੇ ਲੱਗਾ ਰਿਹਾ ਵਾ, ਉਹਦਾ ਕੋਈ ਲੈਣ ਦੇਣ ਨਹੀਂ। ਜੇ ਇਹੋ ਜਿਹੇ ਲੈਣਾ ਦੇਣਾ ਹੁੰਦਾ ਪਹਿਲੋਂ ਕਹਿ ਦਿੰਦਾ ਵੀ ਮੈਂ ਪੈਸੇ ਤੋਂ ਲੈਣਾ ਕੋਈ। ਉਦੋਂ ਸੱਤਾਂ ਸਾਲਾਂ ਦੇ ਵਿੱਚ ਕੋਈ ਗੱਲ ਨਹੀਂ ਕੀਤੀ, ਜਾਂ ਇਹਦੇ ਪੈਸੇ ਕੱਟਦਾ, ਤਨਖਾਹ ਵਿੱਚੋਂ ਕੱਟੀ ਜਾਂਦਾ ਤੇ ਕੋਈ ਹੁੰਦਾ। ਤੇ ਹੁਣ ਹੁਣ ਇਹਨੇ ਪੈਸੇ ਕਾਹਦੇ ਲੈਣੇ ਇਹਦੇ ਕੋਲੋਂ?
ਤੁਸੀਂ ਅ, ਸੰਸਥਾ ਦੇ ਅ, ਸੰਬੰਧ 'ਚ ਲਾਇਆ ਇੱਥੇ ਧਰਨਾ, ਕਿੰਨੇ ਜਣੇ ਸੀ ਪੁਲਿਸ ਵਾਲੇ ਜਿਹਨਾਂ ਇਹਦੇ ਨਾਲ ਕੁੱਟਮਾਰ ਕੀਤੀ?
ਉਹ ਹੈਗੇ ਅ, ਤਿੰਨ ਜਣੇ। ਹਾਂਜੀ,
ਕੀ ਹੁਣ ਤੁਹਾਡਾ ਅ, ਕਦੋਂ ਤੱਕ ਰਹੂਗਾ ਜਾਰੀ ਹੈ?
ਇਹ ਜਿੰਨਾ ਤੱਕ ਕੋਈ ਇਨਸਾਫ ਨਹੀਂ ਮਿਲਦਾ ਉਦੋਂ ਤੱਕ ਜਾਰੀ ਰਹੂਗਾ ਜੀ ਸਾਰਾ ਕੁਝ।
ਕੀ ਚਾਹੁੰਦੇ ਕੀ ਜੀ ਹੁਣ ਤੁਸੀਂ?
ਅਸੀਂ ਉਹ ਅ, ਪਰਚਾ ਦਰਜ ਐਸਸੀ ਐਕਟ ਲਾਉਣਾ ਚਾਹੁੰਦੇ ਆ ਜੀ। ਉਹ ਉਹਨੇ ਉਹ ਜ਼ਿਮੀਂਦਾਰਾਂ ਨੇ ਕੁੱਟਿਆ, ਜ਼ਿਮੀਂਦਾਰਾਂ ਦੀ ਪੈਲੀ 'ਚ ਕੁੱਟਿਆ ਵਾ। ਉਹ ਨਾਈ ਸਿੰਘ ਆ ਤੇ ਇੱਕ ਮੁੰਡਾ ਅਰਸ਼ ਆ, ਉਹ ਵੀ ਜੱਟ ਆ। ਹਾਂਜੀ, ਇਹਨਾਂ ਨੇ ਗਰੀਬ ਬੰਦੇ ਨੂੰ ਕੁੱਟਿਆ, ਵੇਖੋ ਇਹਦੇ ਲਾਸ਼ਾਂ ਪਈਆਂ ਹੋਈਆਂ ਲੱਕ ਦੇ ਵਿੱਚ। ਹਾਂਜੀ।
ਕੀ ਨਾਂ ਜੀ ਵੀਰ ਜੀ ਤੁਹਾਡਾ?
ਮੇਰਾ ਨਾਮ ਪ੍ਰਦੀਪ ਸਿੰਘ ਜੀ।
ਇੱਕ ਨਾ ਤੁਹਾਡੇ ਪਿੰਡ ਦੇ ਹੀ ਰਹਿਣ ਵਾਲੇ ਐਸੀ ਪਰਿਵਾਰ ਆ, ਉਹਨਾਂ ਅੱਜ ਥਾਣਾ ਕੱਚਾ ਪੱਕਾ ਦੇ ਅੱਗੇ ਧਰਨਾ ਲਗਾਇਆ ਤੇ ਇਲਜ਼ਾਮ ਲਗਾਏ ਜਾ ਰਹੇ ਕਿ ਤੁਹਾਡੇ ਵੱਲੋਂ ਜਿਹੜਾ ਉਹਨਾਂ ਦੀ ਜਨਾਨੀਆਂ ਦੀ ਤੇ ਉਹਨਾਂ ਦੀ ਬੰਦੇ ਦੀ ਜਿਹੜੀ ਕੁੱਟਮਾਰ ਕੀਤੀ ਗਈ, ਕੀ ਮਾਮਲਾ ਉਹ?
ਬਿਲਕੁਲ ਨਹੀਂ ਵੀਰ ਜੀ ਕੁੱਟਮਾਰ ਕੀਤੀ। ਮੈਂ ਆਪਦੀ ਦੁਕਾਨ ਤੇ ਅੱਠ ਵਜੇ ਦੁਕਾਨ ਤੇ ਇੱਥੇ ਆਈ ਨਾ, ਇਹਨਾਂ ਨੇ ਮੇਰੇ ਤੇ ਦਰਖਾਸਤ ਦਿੱਤੀ ਕਿ ਸਾਢੇ ਨੌ ਵਜੇ ਸਾਡੇ ਘਰੇ ਹਮਲਾ ਕੀਤਾ। ਤੁਸੀਂ ਮੇਰੇ ਸੀਸੀਟੀਵੀ ਕੈਮਰੇ ਚੈੱਕ ਕਰ ਲਓ ਕਿਹੜੇ ਵੇਲੇ ਮੈਂ ਘਰੋਂ ਆਇਆ, ਰਾਹ 'ਚ ਵੀ ਕੈਮਰੇ ਲੱਗੇ, ਦੁਕਾਨ ਤੇ ਵੀ। ਮੈਂ ਆਪਦੀ ਦੁਕਾਨ ਤੇ ਸਾਢੇ ਅੱਠ ਵਜੇ ਦਾ ਦੁਕਾਨ ਤੋਂ ਆਇਆ, ਸ਼ਾਮੀ ਮੈਂ ਪੰਜ ਛੇ ਵਜੇ ਘਰ ਨੂੰ ਵਾਪਸ ਜਾਂਦਾ।
ਇਹ ਝਗੜਾ ਕਿਹੜੀ ਗੱਲ ਦਾ ਫਿਰ?
ਝਗੜਾ ਬਿਲਕੁਲ ਮੇਰਾ ਕੋਈ ਇਹਨਾਂ ਨਾਲ ਕੋਈ ਰੰਜਿਸ਼ ਨਹੀਂ, ਕੋਈ ਝਗੜਾ ਨਹੀਂ। ਇਹਨਾਂ ਨੇ ਮੇਰੇ ਤੋਂ ਪੈਸੇ ਲਏ ਕਿ ਇਹਨਾਂ ਨੂੰ ਕੋਈ ਪਿੰਡ ਥਾਂ ਲੈਣ ਲਈ। ਪਹਿਲਾਂ ਇਹਨਾਂ ਨੂੰ ਮੈਂ ਲੱਖ ਰੁਪਈਆ ਦਿੱਤਾ, ਇਹਨਾਂ ਨੇ ਫਿਰ ਮੈਨੂੰ ਥੋੜ੍ਹੇ ਥੋੜ੍ਹੇ ਕਿਸ਼ਤਾਂ 'ਚ ਕਰਕੇ ਇਹਨਾਂ ਵਾਪਸ ਕਰਤੇ।
ਹੂੰ
ਉਹ ਤੋਂ ਬਾਅਦ ਇਹਨਾਂ ਕਿਹਾ ਕਿ ਸਾਡੀ ਕੁੜੀ ਦਾ ਤਲਾਕ ਹੋਣ ਡਿਆ, ਕੋਈ ਚੱਕਰ ਪ੍ਰਾਹੁਣੇ, ਇਹਨਾਂ ਨੇ ਜਗਰਾਤਾ ਕਰਾਉਣ ਲਈ ਇਹਨੂੰ ਪੈਸੇ ਚਾਹੀਦੇ ਕਿ ਸਾਡੀ ਸੁੱਖਣਾ ਸੀ ਕੁੜੀ ਸਾਡੀ ਦੀ। ਇਹਨਾਂ ਨੇ ਜਗਰਾਤੇ ਲਈ ਮੇਰੇ ਤੋਂ ਉਹਨਾਂ ਪੰਜੀ ਹਜ਼ਾਰ ਰੁਪਈਆ ਖੜਿਆ ਤੇ ਫਿਰ ਉਹ ਤੋਂ ਬਾਅਦ ਹਰਮਨ ਨੇ ਕੁਝ ਪੈੜੇ ਪੈਸੇ ਖੜੇ, ਤੀਹ ਕੁ ਹਜ਼ਾਰ ਰੁਪਈਆ ਇਹਨਾਂ ਤੋਂ ਮੈਂ ਲੈਣਾ।
ਹੂੰ
ਤੇ ਮੈਂ ਇਹਨਾਂ ਨੂੰ ਪੈਸੇ ਦੀ ਮੰਗ ਕੀਤੀ ਕਿ ਮੈਂ ਕਿਹਾ ਜੇ ਤੁਸੀਂ ਮੇਰੀ ਦੁਕਾਨ ਤੋਂ ਹਟ ਗਿਆ, ਮੇਰੇ ਪੈਸੇ ਦੇ ਦਿਓ।
ਹੂੰ
ਫਿਰ ਮੈਂ ਪਿੰਡ ਦੇ ਮੋਹਤਵਾਰ ਸੱਜਣ ਭੇਜੇ, ਇੱਕ ਅਜੇਪਾਲ ਸਿੰਘ ਤੇ ਇੱਕ ਦਰਸ਼ਨ ਡਾਕਟਰ। ਇਹਨਾਂ ਨੇ ਇਹਨੂੰ ਬਿਲਕੁਲ ਜਵਾਬ ਦੇ ਦਿੱਤਾ ਕਿ ਅਸੀਂ ਪ੍ਰਦੀਪ ਦਾ ਕੋਈ ਵੀ ਪੈਸਾ ਨਹੀਂ ਦੇਣਾ, ਜਿੱਥੇ ਜ਼ੋਰ ਲੱਗਦਾ ਲਾ ਲਓ। ਤੇ ਮੈਂ ਇਹਨਾਂ ਨੂੰ ਕਿਹਾ ਕਿ ਮੇਰੇ ਪੈਸੇ ਦੇ ਦਿਓ, ਮੈਂ ਤੁਹਾਡੇ ਨਾਲ ਲੜਨਾ ਝਗੜਨਾ ਨਹੀਂ ਹੈ। ਇਹਨਾਂ ਨੇ ਸਾਡੇ ਬੂਹੇ ਅੱਗੇ ਆਣ ਕੇ ਇੱਕ ਦਿਨ ਇਹਦੇ ਵੱਡੇ ਭਰਾ ਜਸ਼ਨ ਨੇ ਅਗਰ ਰੌਲਾ ਪਾਈਆਂ ਰੌਲਾ ਪਾਇਆ, ਗਾਲਾਂ ਕੱਢੀਆਂ ਕਿ ਅਸੀਂ ਨਹੀਂ ਦੇਣੇ, ਜੋ ਕਰ ਸਕਦੇ ਜੋ ਕਰ ਲਓ। ਤੇ ਮੇਰੀ ਮਾਤਾ ਜੀ ਨੂੰ ਵੇਖ ਕੇ ਇਹਨਾਂ ਨੇ ਬੜਾ ਗਾਲੀ ਗਲੋਚ ਕੀਤਾ। ਮੈਂ ਫਿਰ ਵੀ ਉਸ ਦਿਨ ਚੁੱਪ ਰਿਹਾ ਕਿ ਮੈਂ ਕਿਹਾ ਨਹੀਂ, ਆਪਾਂ ਲੜਨਾ ਨਹੀਂ ਆ। ਫਿਰ ਮੈਂ ਪਿੰਡ ਦੇ ਮੋਹਤਵਰ ਸੱਜਣਾ ਨੂੰ ਕਿਹਾ ਕਿ ਮੇਰੇ ਪੈਸੇ ਦਵਾ ਦਿਓ, ਕਿ ਮੈਂ ਇਹਨਾਂ ਨਾਲ ਲੜਨਾ ਨਹੀਂ ਚਾਹੁੰਦਾ।
ਤੁਸੀਂ ਦਰਖਾਸਤ ਦਿੱਤੀ ਇਸ ਸੰਬੰਧੀ ਕੋਈ?
ਬਿਲਕੁਲ ਜੀ, ਦਰਖਾਸਤ ਦਿੱਤੀ ਥਾਣੇ 'ਚ, ਐਸ ਐਚ ਓ ਦੇ ਅਧੀਨ ਮੰਨ ਲਓ ਕਿ ਉਹਨਾਂ ਦੀ ਰਹਿਨੁਮਾਈ ਹੇਠ ਦਰਖਾਸਤ ਦਿੱਤੀ ਹੈ ਜੀ।
ਹੂੰ ਇੱਕ ਉਹਦਾ ਘਰ ਦਾ ਉਹਨਾਂ ਦਾ ਕਹਿ ਰਿਹਾ ਕਿ ਮੈਨੂੰ ਖੇਤਾਂ 'ਚ ਜਾ ਕੇ ਕੁੱਟਮਾਰ ਕੀਤੀ ਤੇ ਨਾਲ ਹੀ ਪੁਲਿਸ ਨੂੰ ਫੜਾਤਾ।
ਨਹੀਂ, ਬਿਲਕੁਲ ਨਹੀਂ ਭਾਜੀ, ਵੇਖ ਲਓ, ਮੈਂ ਆਪਣੇ ਤੁਸੀਂ ਸੀਸੀਟੀਵੀ ਕੈਮਰੇ ਚੈੱਕ ਕਰ ਲਓ, ਮੈਂ ਤੇ ਬਿਲਕੁਲ ਦੁਕਾਨ 'ਤੇ ਹਾਂ। ਇੱਕ ਇਹਨਾਂ ਦਾ ਜਿਹੜਾ ਬਾਲਮੀਕੀਆਂ ਦਾ ਪ੍ਰਧਾਨ ਆ ਗੁਰਭੇਜ ਸਿੰਘ ਭੇਜਾ ਗੋਪਾਲੇ ਤੋਂ, ਮੈਂ ਉਹਨਾਂ ਨੂੰ ਵੀ ਬੇਨਤੀ ਕੀਤੀ, ਮੈਂ ਕਿਹਾ ਮੇਰੇ ਪੈਸੇ ਜਿਹੜੇ ਆ ਇਹਨਾਂ ਦਾ ਮੇਰਾ ਹਿਸਾਬ ਕਰਾ ਕੇ ਤੇ ਮੇਰੇ ਪੈਸੇ ਵਾਪਸ ਦਵਾ ਦਿਓ। ਤੇ ਉਹ ਕਹਿੰਦਾ ਸੀ ਅੱਗੋਂ ਮੈਨੂੰ ਕਹਿੰਦਾ ਸੀ ਕਿ ਮੇਰੇ ਜਿਹੜੇ ਇਹ ਪੈਸੇ ਆ ਅੱਧੇ ਅੱਧੇ ਕਰ ਲਈਏ, ਅੱਧੇ ਮੈਂ ਤੈਨੂੰ ਦੇ ਦਿੰਦਾ ਤੇ ਅੱਧੇ ਮੈਂ ਰੱਖ ਲੈਂਦਾ, ਮੈਂ ਤੇਰਾ ਮੰਨ ਲਓ ਕਿ ਪੈਸੇ ਦਵਾ ਦਿੰਦਾ। ਤੇ ਮੈਂ ਇਹਨੂੰ ਇਨਕਾਰ ਕਰਤਾ, ਮੈਂ ਕਿਹਾ ਨਹੀਂ, ਮੇਰੇ ਹੱਕ ਦੀ ਕਮਾਈ ਆ, ਮੈਂ ਕਿਉਂ ਦੇਵਾਂ।
ਇਹ ਦਰਖਾਸਤ ਇੱਕ ਪ੍ਰਦੀਪ ਸਿੰਘ ਸਨ of Daljit Singh ਵਾਸੀ ਕੱਚਾ ਪੱਕਾ, ਪੈਸਿਆਂ ਦਾ ਲੈਣ ਦੇਣ ਸੰਬੰਧੀ ਜੀ ਉਹਨਾਂ ਦਿੱਤੀ ਹੈ ਬਰਖਲਾਫ ਜਸ਼ਨਦੀਪ ਤੇ ਹਰਮਨਦੀਪ ਸਿੰਘ ਅਤੇ ਪੁੱਤਰਾਂ ਗੁਰਮੁਖ ਸਿੰਘ ਵਾਸੀ ਕੱਚਾ ਪੱਕਾ ਤੋਂ। ਆਹ ਦੋਨਾਂ ਦੀ ਦਰਖਾਸਤ ਆਈਆਂ, ਬਾਕੀ ਤਫਤੀਸ਼ ਚੱਲ ਰਹੀ, ਜੋ ਵੀ ਗੱਲ ਸਾਹਮਣੇ ਆਈ ਤੱਥ ਆਏ ਤੇ ਬਾਕੀ ਤੇ
ਇਹ ਜਿਹੜੇ ਲੋਕ ਧਰਨਾ ਲਗਾ ਰਹੇ, ਇਹਨਾਂ ਨੂੰ ਵੀ ਦਰਖਾਸਤ ਆਈ ਹੈ ਕੋਈ?
ਹਾਂਜੀ ਹਾਂਜੀ ਆਈ ਹੈ ਤੇ ਇਹਨਾਂ ਨੂੰ ਬੁਲਾਇਆ ਗਿਆ ਸੀ ਤੇ ਪਰ ਆਏ ਨਹੀਂ, ਇਹਨਾਂ ਧਰਨਾ ਲਾ ਤਾ, ਸੜਕ ਰੋਕੀ ਜੀ।
ਇਹਨਾਂ ਨੇ
ਸੜਕ ਰੋਕਣ ਤੋਂ ਪੁਲਿਸ ਪ੍ਰਸ਼ਾਸਨ ਨੇ ਰੋਕਿਆ ਤੇ ਅੱਗੋਂ ਫੇਰ ਮਾੜਾ ਚੰਗਾ ਬੋਲ ਰਹੇ। ਇਹ
ਇਹ ਜਿਹੜੇ ਨਾ ਪਿੰਡੇ ਦੇ ਲਾਸ਼ਾਂ ਦਿਖਾ ਰਿਹਾ ਆਦਮੀ ਦੇ, ਇੱਕ ਔਰਤ ਜਿਹੜੀ ਆ ਉਹ ਕਹਿ ਰਹੀ ਕਿ ਮੇਰੇ ਕੱਪੜੇ ਪਾਟੇ ਆ ਤੇ ਨਾਲ ਇਲਜ਼ਾਮ ਲਗਾ ਰਿਹਾ ਕਿ ਸਾਨੂੰ ਜਿਹੜਾ ਤੁਹਾਡਾ ਨਾਂ ਲੈ ਰਿਹਾ ਕਿ ਪੁਲਿਸ ਵਾਲਿਆਂ ਦੀ ਹਾਜ਼ਰੀ ਦੇ ਵਿੱਚ ਤੇ ਪੁਲਿਸ ਵਾਲਿਆਂ ਨੇ ਵੀ ਜਿਹੜੀਆਂ ਚਪੇੜਾਂ ਮਾਰੀਆਂ।
ਕੋਈ ਸੱਚਾਈ ਨਹੀਂ ਜੀ ਇਹਦੇ 'ਚ।
ਹੂੰ
ਬਾਕੀ ਗੱਲ ਚੱਲ ਰਹੀ, ਤੁਸੀਂ ਜੋ ਵੀ ਤੱਥ ਆਏ ਉਹ ਸਾਹਮਣੇ ਰੱਖੇ ਜਾਣ।
ਇੱਕ ਨਾ ਵਿੱਚ ਨਾਅਰੇਬਾਜ਼ੀ ਵੀ ਕਰ ਰਿਹਾ ਕਿ ਪੁਲਿਸ ਨੇ ਜਿਹੜੇ ਪੈਸੇ ਲਏ ਹੋਏ ਆ, ਉਹ ਕੀ ਹੈਗਾ ਸਰ?
ਕੋਈ ਲਿਆਓ ਪੇਸ਼ ਕਰਨ ਜੀ, ਜੋ ਸੱਚਾਈ ਹੈ ਸੱਚਾਈ ਸਾਹਮਣੇ ਆ ਜੀ।
ਹੂੰ ਹੁਣ ਜਿਹੜੀ ਅਗਲੀ ਕਾਨੂੰਨੀ ਕਾਰਵਾਈ ਉਹ ਕੀ ਕੀਤੀ ਜਾ ਰਹੀ ਹੈ?
ਬਾਕੀ ਚੱਲ ਰਹੀ ਜੀ, ਜੋ ਵੀ ਅਫਸਰ ਹੁਕਮ ਹੋਇਆ ਬਣਦੀ ਕਾਰਵਾਈ ਕੀਤੀ।
ਦੋਵਾਂ ਧਿਰਾਂ ਵੱਲੋਂ ਦਰਖਾਸਤਾਂ ਆਈਆਂ, ਦੋਵਾਂ ਦੀ ਤਫਤੀਸ਼ ਚੱਲ ਰਹੀ।
ਹਾਂਜੀ, ਦੋਵਾਂ ਦੋਵਾਂ 'ਚ ਚੱਲ ਰਹੀ। ਹਾਂਜੀ।